ਦੁਨੀਆ ਵਿੱਚ ਵੀ ਸੱਜਣ ਬੜੇ ਨੇ ਜੀ, ਸ਼ਬਦ ਵਰਤਨੇ ਸਾਰੇ ਸੱਜਣੋ ਮਿੱਤਰੋ ਇਹ ਕਹਿੰਦੇ ਨਹੀਂ। ਬਾਬਾ ਜੀ ਦਾ ਇੱਕ ਬਚਨ ਹੈ, ਨਾਨਕ ਦੁਨੀਆ ਕੈਸੀ ਹੋਈ, ਕਹਿੰਦੇ ਦੁਨੀਆ ਦਾ ਕੀ ਵਰਤਾਰਾ ਹੋ ਗਿਆ, ਸਾਲਕ ਮਿੱਤ ਨਾ ਰਹਿਓ ਕੋਈ। ਅਰ ਸੁਣਿਓ, ਮਿੱਤਰ ਬੜੇ ਨੇ, ਸੱਜਣ ਬੜੇ ਨੇ, ਪਰ ਅੰਦਰੋਂ ਮੁਹੱਬਤ ਕਰਨ ਵਾਲੇ ਟਾਵੇਂ ਟਾਵੇਂ ਨੇ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ, ਭਾਈ ਬੰਦੀ ਹੇਠ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਉਹ ਕਿਹੜਾ ਸੱਜਣ ਹੈ? ਆ ਫਿਰ ਅਰਜ ਬੜਾ ਸੰਖੇਪ ਜੀ ਬੇਨਤੀ ਕਰਾਂਗਾ। ਉਹ ਸੱਜਣ ਗੁਰਸਿੱਖੋ ਧੰਨ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ। ਉਹ ਸੱਜਣ ਪਰਮਾਤਮਾ ਹੈ। ਉਹ ਸੱਜਣ ਮੇਰੇ ਸਤਿਗੁਰੂ ਨੇ। ਆ ਸਰੀਰ ਸਭ ਤੋਂ ਨੇੜੇ ਵੇ ਮੇਰੇ, ਮੇਰੀ ਜਿੰਦ ਇਹਦੇ ਵਿੱਚ ਹੈ। ਜਿੱਦਨ ਇਸ ਸਰੀਰ ਸੱਜਣ ਨੇ ਵੀ ਸਾਥ ਛੱਡ ਦਿੱਤਾ ਤੇ ਦੁਨੀਆ ਦੇ ਸੱਜਣਾ ਨੇ ਚਿਖਾ 'ਚ ਰੱਖ ਕੇ ਫੂਕ ਦੇਣਾ, ਪਰ ਅੰਦਰ ਵਾਲੀ ਆਤਮਾ ਨਾਲ ਉਹ ਸੱਜਣ ਚੱਲੇਗਾ ਜਿਹਨੂੰ ਦੁਨੀਆ ਦੀ ਕੋਈ ਤਾਕਤ ਰੋਕ ਟੋਕ ਨਹੀਂ ਸਕਦੀ। ਉਹਨੂੰ ਬਾਬਾ ਜੀ ਨੇ ਫਰਮਾਇਆ ਬਾਣੀ 'ਚ ਕਿ ਸੱਜਣ ਸੱਚਾ ਪਾਤਸ਼ਾਹ, ਸੱਚਾ ਪਾਤਸ਼ਾਹ ਵਾਹਿਗੁਰੂ, ਸਿਰ ਸ਼ਾਹਾਂ ਦਾ ਸ਼ਾਹ, ਆਹ ਹੈ ਸੱਜਣ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ, ਜਿਸ ਪਾਸ ਬੈਠਿਆਂ, ਜਿਹਦੇ ਕੋਲ ਬੈਠਿਆਂ ਸੋਹੀਐ ਚੰਗੇ ਲੱਗੀਦਾ ਸਭਨਾਂ ਦਾ ਵਿਸਾਹ। ਉਹ ਕਿਹੜਾ ਸੱਜਣ? ਜਿਹੜਾ ਲੇਖੇ ਵੇਲੇ ਵੀ ਨਾਲ ਖਲੋਤਾ ਹੋਵੇ। ਫਿਰ ਅਰਜ਼ ਸੁਣੋ ਗੁਰਮੁਖੋ, ਅੱਜ ਦੁਨਿਆਵੀ ਤੌਰ ਤੇ ਆਪਾਂ ਕਿਤੇ ਫਸ ਜਾਈਏ ਨਾ, ਤੇ ਜਿਹੜਾ ਬੰਦਾ ਮੁਸੀਬਤ ਸਾਥ ਦੇ ਦੇ, ਆਪਾਂ ਸੱਚੀ ਉਹਦੇ ਸ਼ੁਕਰਗੁਜ਼ਾਰ ਰਹਿੰਦੇ ਹਾਂ ਵੀ ਤੇਰਾ ਸ਼ੁਕਰਾਨਾ। ਤੇ ਮਹਾਰਾਜ ਕਹਿੰਦੇ ਨੇ ਆਹ ਜਿਹੜਾ ਤੂੰ ਸ਼ਬਦ ਪੜ੍ਹਨਾ ਨਾ ਬਾਣੀ, ਇਹ ਸ਼ਬਦ ਸੱਜਣ ਹੈ, ਪਰਮਾਤਮਾ ਦੀ ਦਰਗਾਹ ਵਿੱਚ ਤੇਰੇ ਸਤਿਗੁਰੂ ਵਕੀਲ ਬਣ ਕੇ ਖਲੋਤੇ ਹੋਣਗੇ। ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਸੱਜਣ ਸੇਈ ਨਾਲ ਮੈਂ। ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਚਲਦਿਆਂ ਨਾਲ ਚਲਨ ਦਰਗਾਹ ਕਾ ਬਸੀਠ, ਹਰ ਨਾਮੋ ਮੰਤਰ ਦ੍ਰਿੜਾਇਂਦਾ, ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੱਜਣ ਸੇਈ ਨਾਲ ਮੈਂ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿਥੈ ਮੈਨੂੰ ਲੈ ਛਡਾਈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੱਜਣ ਸਹੀ ਨਾਲ ਮੈਂ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਮੈਂ ਅਰਜ਼ ਕਰਾਂ, ਇੱਥੇ ਸਤਿਗੁਰੂ ਕਹਿੰਦੇ ਸੱਜਣ ਕੱਲਾ ਲਫ਼ਜ਼ੀ ਨਹੀਂ, ਸੱਜਣ ਖੂਨ ਦਾ ਰਿਸ਼ਤਾ ਨਹੀਂ, ਸੱਜਣ ਤਾਂ ਉਹ ਹੋਵੇ ਜਿੱਥੇ ਮੈਂ ਨਾਲ ਚੱਲਾਂ ਤੇ ਮੇਰੇ ਨਾਲ ਹੋਵੇ, ਤੇ ਪ੍ਰਭੂ ਦੀ ਦਰਗਾਹ ਵਿੱਚ ਜਿੱਥੇ ਲੇਖਾ ਮੰਗਿਆ ਜਾਣਾ ਉੱਥੇ ਖਲੋਤਾ ਹੋਵੇ।